ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਅੱਜ ਫਿਰ ਲੈ ਕੇ ਆਏ ਜੀ ਤੁਹਾਡੇ ਲਈ ਕੁਝ ਨਵਾਂ। ਭੈਣਾਂ ਦੀ ਕਾਫੀ ਡਿਮਾਂਡ ਸੀ ਕਿ ਕੁਝ ਨਾ ਕੁਝ ਸਾਡੇ ਲਈ, ਜਿਵੇਂ ਰੱਖੜੀ ਆ ਰਹੀ ਹੈ ਤੇ ਉਹਦੇ ਲਈ ਸਪੈਸ਼ਲ ਕੁਝ ਲੈ ਕੇ ਆਓ। ਤੇ ਅੱਜ ਆਪਾਂ ਰੱਖੜੀ ਸਪੈਸ਼ਲ ਸੂਟ ਲੈ ਕੇ ਆਏ ਹਾਂ ਤੇ ਬਹੁਤ ਹੀ ਫਾਇਦੇ 'ਚ ਰਹਿਣ ਵਾਲੇ ਤੁਸੀਂ, ਬਹੁਤ ਹੀ ਪਿਆਰੇ ਸੂਟ ਲੈ ਕੇ ਆਏ ਹਾਂ ਤੇ ਬਹੁਤ ਹੀ ਘੱਟ ਰੇਂਜ ਦੇ ਵਾਲੇ ਸੂਟ ਲੈ ਕੇ ਆਏ ਹਾਂ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਚਾਹਾਂਗੀ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਸ਼ੇਅਰ ਕਰਦੇ ਹਾਂ, ਉਸ ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਹੁੰਦਾ ਉਹਦੇ ਬਾਰੇ ਦੱਸਿਆ ਹੁੰਦਾ, ਤੇ ਵੀਡੀਓ ਪਲੀਜ਼ ਸਕਿਪ ਨਾ ਕਰਿਆ ਕਰੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਜਿਹੜੀ ਉਹ ਕਰਦੇ ਆਪਾਂ ਸ਼ੁਰੂ। ਸਭ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਨਜ਼ਰ ਮਾਰ ਲਓ, ਬਹੁਤ ਹੀ ਪਿਆਰਾ ਫੈਬਰਿਕ ਲੈ ਕੇ ਆਏ ਆ। ਦੇਖੋ, ਕਲਰ ਚੈੱਕ ਕਰੋ, ਬਹੁਤ ਸੋਹਣੇ ਕਲਰ ਨੇ, ਸਾਰੇ ਕਲਰ ਡਿਫਰੈਂਟ ਡਿਫਰੈਂਟ ਨੇ, ਡਿਜ਼ਾਈਨ ਵੀ ਬਹੁਤ ਹੀ ਜ਼ਿਆਦਾ ਪਿਆਰੇ ਨੇ। ਤੇ ਤੁਹਾਨੂੰ ਦਿਖਾਣੇ ਆ ਆਪਾਂ ਫਸਟ ਸੂਟ, ਫਿਰ ਤੁਹਾਨੂੰ ਆਪਾਂ ਖੋਲ ਕੇ ਦਿਖਾਣੇ ਆ, ਠੀਕ ਹੈ ਜੀ। ਲਓ ਜੀ, ਤੇ ਇੱਥੇ ਮੈਂ ਤੁਹਾਨੂੰ ਦੱਸਦਾ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਕੁਝ ਦੂਸਰੀ ਕਾਲ ਨਾ ਲਾਇਆ ਕਰੋ ਪਲੀਜ਼, ਮੈਨੂੰ WhatsApp ਕਾਲ ਹੀ ਲਾਇਆ ਕਰੋ, ਦੂਸਰੀ ਕਾਲ ਨਹੀਂ ਲੱਗਦੀ। ਤੇ WhatsApp ਕਾਲ ਲਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ WhatsApp ਤੇ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ। ਤੇ ਬਾਕੀ ਜੀ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਫੈਬਰਿਕ ਬਾਰੇ ਨੌਲੇਜ ਦੇਣਾ ਚਾਹਾਂਗੀ। ਇਹ ਫੈਬਰਿਕ ਰਹੇਗਾ ਜੀ ਸੈਲਫ ਬਰਬਰੀ ਦੇ ਵਿੱਚ ਆਇਆ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਲਓ ਜੀ, ਚੈੱਕ ਕਰੋ, First colour, first print check ਕਰੋ, ਬਹੁਤ ਹੀ ਜ਼ਿਆਦਾ ਲਾਈਟ weight fabric ਰਹੇਗਾ ਜੀ। ਦੇਖੋ, ਬਹੁਤ ਜ਼ਿਆਦਾ ਲਾਈਟ weight fabric ਹੈ। ਇਹ ਸੈਲਫ ਬਰਬਰੀ ਆਈ ਹੈ ਜੀ। ਲਓ ਜੀ, ਇਹ ਰਹੇਗੀ ਜੀ ਸ਼ਰਟ। ਇਹ ਵਿਦਆਊਟ ਦੁਪੱਟਾ ਸੂਟ ਰਹਿਣ ਵਾਲੇ ਨੇ। ਸ਼ਰਟ ਦੇ ਨੀਚੇ ਲਾਈਨਿੰਗ ਲੱਗੇਗੀ ਜੀ, ਟਾਫਟਾ ਲਾਈਨਿੰਗ ਲਾਈਕ ਕਰਦੇ ਹੋ, ਕਾਟਨ ਲਾਈਕ ਕਰਦੇ ਹੋ, ਤੁਸੀਂ ਮੈਨੂੰ WhatsApp ਤੇ ਦੱਸ ਦਿਓ। ਜਿਹੜੀਆਂ ਭੈਣਾਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੀਆਂ ਨੇ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਜਿਨ੍ਹਾਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਚਲੋ ਜੀ, ਫਸਟ ਕਲਰ ਪ੍ਰਿੰਟ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜੀ। ਇਹ ਵਿਦਆਊਟ ਦੁਪੱਟਾ ਸੂਟ ਨੇ। ਜੇ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਦੁਪੱਟੇ ਦੇ ਚਾਰਜਸ ਜੋ ਅਲੱਗ ਰਹਿਣਗੇ ਤੇ ਸੂਟ ਦਾ ਜੋ ਪ੍ਰਾਈਸ ਹੈ ਉਹ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ। ਫਿਰ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਬਾਟਮ ਰਹੇਗੀ ਜੀ ਨਾਲ ਮੋਡਾਲ ਸਿਲਕ ਦੀ। ਮੈਂ ਤੁਹਾਨੂੰ ਇਹ ਖੋਲ ਕੇ ਦਿਖਾ ਦਿੰਨੀ ਆ। ਤੇ ਇਹ ਮੈਂ ਦੱਸਾਂ ਤੁਹਾਨੂੰ, ਕੁਝ ਮੇਰੀਆਂ ਭੈਣਾਂ ਸਪੈਸ਼ਲ ਮੈਸੇਜ ਕਰਦੀਆਂ ਨੇ ਤੇ ਕਮੈਂਟ ਵੀ ਕਾਫੀ ਆਉਂਦੇ ਨੇ ਕਿ ਦੀਦੀ ਇਹ ਦੱਸਿਆ ਕਰੋ ਫੈਬਰਿਕ ਕਿੰਨੇ ਮੀਟਰ ਰਹੇਗਾ। ਦੇਖੋ, ਢਾਈ ਮੀਟਰ ਦੀ ਕੱਟ ਰਹੇਗੀ ਜੀ, ਢਾਈ ਮੀਟਰ ਹੀ ਸ਼ਰਟ ਦੀ ਕੱਟ ਰਹੇਗੀ, ਢਾਈ ਮੀਟਰ ਹੀ ਬਾਟਮ ਦੀ ਕੱਟ ਰਹੇਗੀ। ਮੋਡਾਲ ਸਿਲਕ ਦੀ ਬਾਟਮ ਰਹੇਗੀ, ਫੈਬਰਿਕ ਬਹੁਤ ਪਿਆਰਾ।
ਕਲਰ ਵੀ ਬਹੁਤ ਪਿਆਰਾ ਤੇ ਫੈਬਰਿਕ ਵੀ ਬਹੁਤ ਪਿਆਰਾ, ਚੈੱਕ ਕਰੋ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਇਹਦੇ ਨਾਲ ਤੁਸੀਂ ਦੁਪੱਟਾ ਜਿਹੜਾ ਵੀ ਲਾਈਕ ਕਰਦੇ ਹੋ, ਬਰਬਰੀ ਦਾ ਰੱਖਣਾ ਜਾਂ ਤੁਸੀਂ ਹੋਰ ਰੱਖਣਾ ਪਿਓਰ ਦਾ, ਉਹ ਤੁਸੀਂ ਮੈਨੂੰ ਦੱਸ ਦਿਓ, ਠੀਕ ਹੈ ਜੀ। ਤੇ ਇਹ ਆ ਜੀ ਅੱਜ ਦੀ ਵੀਡੀਓ ਦਾ ਆਪਣਾ ਫਸਟ ਸੂਟ, ਬਹੁਤ ਹੀ ਪਿਆਰਾ। ਕਲਰ ਪ੍ਰਿੰਟ ਚੈੱਕ ਕਰੋ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਮੈਨੂੰ ਆਰਡਰ ਦੇ ਸਕਦੇ ਹੋ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਲਓ ਜੀ, ਕਿੰਨਾ ਪਿਆਰਾ ਕਲਰ ਹੈ ਦੇਖੋ। ਤੇ ਇਹ ਆ ਗਿਆ ਜੀ ਅੱਜ ਦੀ ਵੀਡੀਓ ਦਾ ਫਸਟ ਸੂਟ। ਤੇ ਆਪਾਂ ਤੁਸੀਂ ਫਟਾਫਟ ਆਪਣਾ ਆਰਡਰ ਦੇ ਦਿਓ, ਕਿਉਂਕਿ ਆਪਾਂ ਪਹਿਲਾਂ ਵੀ ਆਪਣੇ ਦੂਸਰੇ ਚੈਨਲ ਤੇ ਵੀਡੀਓ ਪਾਈ ਸੀ ਤੇ ਸਾਰੇ ਸੂਟ ਆਪਣੇ ਸੇਲ ਹੋ ਗਏ ਸੀ। ਫਿਰ ਭੈਣਾਂ ਵਿੱਚ ਕਈ ਸਾਡੀਆਂ ਨਾਰਾਜ਼ ਹੋ ਜਾਂਦੀਆਂ, ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਜੀ, ਤੇ ਆਪਾਂ ਸਭ ਨੂੰ ਸੂਟ ਦੇਣੇ ਨੇ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਸੂਟ ਹੋਲਡ ਕਰਵਾ ਸਕਦੇ ਹੋ। ਇਹ ਆ ਗਿਆ ਜੀ ਫਸਟ, ਤੇ ਹੁਣ ਜਾਣਾ ਜੀ ਆਪਾਂ ਸੈਕਿੰਡ ਵੱਲ। ਸੈਕਿੰਡ ਡਿਜ਼ਾਈਨ ਵੀ ਬਹੁਤ ਹੀ ਜ਼ਿਆਦਾ ਪਿਆਰਾ। ਚਲੋ ਜੀ, ਹੁਣੇ ਹੀ ਆਪਾਂ ਲੈ ਕੇ ਆਏ ਸੀ ਤੁਹਾਡੇ ਲਈ ਨਵਾਂ ਸਟਾਕ, ਤੇ ਆਪਾਂ ਮੈਂ ਕਿਹਾ ਨਾਲ ਹੀ ਤੁਹਾਨੂੰ ਖੋਲਦੇ ਹਾਂ ਤੇ ਨਾਲ ਹੀ ਆਪਾਂ ਤੁਹਾਨੂੰ ਇਹਨੂੰ ਦਿਖਾਉਂਦੇ ਹਾਂ। ਲਓ, ਇਹ ਸੈਲਫ ਬਰਬਰੀ ਆਈ ਹੈ। ਪਹਿਲਾਂ ਆਪਾਂ ਬਰਬਰੀ ਦੇ ਕਾਫੀ ਸੂਟ ਸੇਲ ਕੀਤੇ ਨੇ। ਬਰਬਰੀ ਫੈਬਰਿਕ ਬਹੁਤ ਵਧੀਆ ਤੇ ਇਹ ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਹੁੰਦਾ। ਤੇ ਮੇਰੀਆਂ ਇੱਕ ਭੈਣ ਨੇ ਆਰਡਰ ਕੀਤਾ ਸੀ ਬਰਬਰੀ ਦਾ, ਫਸਟ ਟਾਈਮ ਆਇਆ ਸੀ ਉਹਨਾਂ ਦਾ ਆਰਡਰ, ਤੇ ਉਹ ਕਹਿੰਦੇ ਸੀ ਮੈਨੂੰ ਥੋੜੀ ਜਿਹੀ ਕਨਫਿਊਜ਼ਨ ਹੈ ਕਿ ਫੈਬਰਿਕ ਵਧੀਆ ਰਹੇ, ਪਰ ਜਦੋਂ ਉਹਨਾਂ ਨੂੰ ਸੂਟ ਕਿਹਾ ਤੇ ਉਹਨਾਂ ਨੇ ਬਹੁਤ ਜ਼ਿਆਦਾ ਲਾਈਕ ਕੀਤਾ, ਬਹੁਤ ਪਸੰਦ ਕੀਤਾ। ਚਲੋ ਜੀ, ਸੈਕਿੰਡ ਪ੍ਰਿੰਟ ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ, ਸਾਰੇ ਹੀ ਬਹੁਤ ਪਿਆਰੇ ਨੇ, ਕੋਈ ਪ੍ਰਿੰਟ ਵੀ ਛੱਡਣ ਵਾਲਾ ਨਹੀਂ, ਠੀਕ ਹੈ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਆਰਡਰ ਦੇ ਦਿਓ। ਲਓ ਜੀ, ਸੈਕਿੰਡ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਪਿਆਰਾ ਕਲਰ ਹੈ ਤੇ ਫੈਬਰਿਕ ਬਹੁਤ ਵਧੀਆ ਜੀ, ਲਾਈਟ ਵੇਟ ਫੈਬਰਿਕ ਹੈ। ਇਹ ਲਾਈਨਿੰਗ ਨਾਲ ਸੂਟ ਬਣਨਗੇ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਗੇ। ਤੇ ਇਹ ਰਹੇਗੀ ਜੀ ਨਾਲ ਬਾਟਮ, ਕਲਰ ਚੈੱਕ ਕਰ ਲਓ ਜੀ ਤੁਸੀਂ। ਮੈਂ ਤੁਹਾਨੂੰ ਫਸਟ ਬਾਟਮ ਚੈੱਕ ਕਰਵਾਤੀ ਸੀ। ਮੋਡਾਲ ਸਿਲਕ ਦੀ ਬਾਟਮ ਰਹੇਗੀ ਔਰ ਸੈਲਫ ਬਰਬਰੀ ਦੀ ਸ਼ਰਟ ਰਹੇਗੀ। ਫੈਬਰਿਕ ਬਹੁਤ ਲਾਈਟ ਵੇਟ ਹੈ, ਵਿਦਆਊਟ ਦੁਪੱਟਾ ਸੂਟ ਨੇ। ਇਹਨਾਂ ਦੇ ਵਿੱਚ ਫਿਟਿੰਗ ਬਹੁਤ ਪਿਆਰੀ ਬਣਦੀ ਹੈ, ਕਿਉਂਕਿ ਆਪਾਂ ਇਹਦੇ ਨਾਲ ਦਾ ਸਟਾਕ ਕਾਫੀ ਸੇਲ ਕਰ ਚੁੱਕੇ ਹਾਂ ਤੇ ਇਸ ਵਾਰ ਆਪਾਂ ਸੈਲਫ ਦੇ ਵਿੱਚ ਲੈ ਕੇ ਆਏ ਹਾਂ ਤੁਹਾਡੇ ਲਈ। ਲਓ ਜੀ, ਇਹ ਆ ਗਿਆ ਸੈਕਿੰਡ ਪ੍ਰਿੰਟ। ਇਹਨਾਂ ਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ, ਮੈਨੂੰ ਲੱਗਦਾ ਦੋ ਦੋ ਤਿੰਨ ਤਿੰਨ ਸੂਟ ਹੈਗੇ ਨੇ ਆਪਣੇ ਕੋਲ, ਜਿੰਨੇ ਵੀ ਆਪਣੇ ਥਾਣ ਆਏ ਨੇ। ਤੇ ਲਓ ਜੀ, ਇਹ ਜਾ ਆਪਣਾ ਨੈਕਸਟ ਪ੍ਰਿੰਟ ਆ ਗਿਆ। ਆਪਾਂ ਸਾਰੇ ਸੂਟ ਖੋਲ ਕੇ ਰੱਖ ਲਏ ਤੁਹਾਡੇ ਲਈ, ਕਿਉਂਕਿ ਆਪਾਂ ਫਟਾਫਟ ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਪ੍ਰਿੰਟ। ਲਓ ਜੀ, ਚੈੱਕ ਕਰੋ, ਨੈਕਸਟ ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਇਹ।
ਲਓ ਜੀ, ਇਹਦੇ 'ਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ, ਮਤਲਬ ਦੋ ਹੀ ਇਹਦੇ 'ਚ ਮਿਲਣਗੇ, ਦੋ ਹੀ ਇਹਦੇ 'ਚ। ਜੋ ਵੀ ਤੁਹਾਨੂੰ ਮੈਂ ਥਾਨ ਦਿਖਾ ਰਹੀ ਹਾਂ, ਦੋ ਦੋ ਪ੍ਰਿੰਟ ਮਿਲ ਜਾਣਗੇ, ਠੀਕ ਹੈ ਜੀ। ਸੈਲਫ ਬਰਬਰੀ ਹੈ, ਬਹੁਤ ਡਿਫਰੈਂਟ ਚੀਜ਼ ਹੈ ਜੀ। ਆ ਤੁਸੀਂ ਮੇਰੇ ਵੇਅਰ ਕੀਤੇ ਦੇਖੇ ਹੋਣੇ ਨੇ। ਬਰਬਰੀ ਦਾ ਫੈਬਰਿਕ ਜਿਹੜਾ ਬਹੁਤ ਜ਼ਿਆਦਾ ਲਾਈਟ weight ਹੈ ਔਰ ਸਮਰ ਦੇ ਵਿੱਚ ਸਪੈਸ਼ਲ ਬਰਬਰੀ ਦਾ ਫੈਬਰਿਕ ਬਹੁਤ ਆ ਰਿਹਾ ਜੀ। ਲਓ ਜੀ, next colour, next print check ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਤੇ ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਆ ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ। ਲਓ ਜੀ, ਕਲਰ ਬਹੁਤ ਪਿਆਰਾ ਦੇਖੋ, ਬਹੁਤ ਸੋਹਣਾ ਲੱਗ ਰਿਹਾ ਜੀ। ਇਹ ਆ ਗਿਆ ਜੀ ਆਪਣਾ ਨੈਕਸਟ ਪ੍ਰਿੰਟ। ਇਹ ਵਿਦਆਊਟ ਦੁਪੱਟਾ, ਤੁਸੀਂ ਮੇਰੇ ਕੋਲ ਦੁਪੱਟਾ ਬਾਏ ਕਰਨਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਨਾਲ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ। ਲਓ ਜੀ, ਇਹ ਆ ਗਿਆ ਆਪਣਾ ਤੀਸਰਾ ਕਲਰ, ਪਹਿਲਾ ਕਲਰ, ਦੂਸਰਾ ਤੇ ਇਹ ਆ ਗਿਆ ਤੀਸਰਾ। ਤੇ ਲਓ ਜੀ, ਨੈਕਸਟ ਨੈਕਸਟ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਸਾਰੇ ਜਿੰਨੇ ਪ੍ਰਿੰਟ ਨੇ ਜੀ ਬਰਬਰੀ ਦੇ ਸੈਲਫ ਦੇ ਵਿੱਚ ਆਏ ਨੇ ਤੇ ਬਹੁਤ ਜ਼ਿਆਦਾ ਪਿਆਰਾ ਤੇ ਔਰ ਲਾਈਟ weight fabric ਹੈ ਜੀ। ਲਓ ਜੀ, ਬ੍ਰਾਂਡ ਰਹੇਗਾ ਜੀ ਰੰਗ ਰਸੀਆ, ਦੇਖ ਸਕਦੇ ਹੋ ਤੁਸੀਂ ਸਟੈਂਪ ਲੱਗੀ ਹੋਈ ਹੈ। ਬਹੁਤ ਪਿਆਰਾ ਕਲਰ, ਕਲਰ ਦੇਖੋ, ਕੈਮਰੇ ਦੇ ਵਿੱਚ ਤੁਹਾਨੂੰ ਕਲਰ ਸੇਮ ਦਿਖ ਰਿਹਾ, ਥੋੜਾ ਬਹੁਤਾ ਡਿਫਰੈਂਟ ਹੋਏਗਾ। ਬਹੁਤ ਹੀ ਜ਼ਿਆਦਾ ਲਾਈਟ weight colour ਹੈ ਜੀ ਇਹ। ਲਓ ਜੀ, ਇਹ ਆ ਗਈ ਜੀ ਨਾਲ ਬਾਟਮ, ਮੋਡਾਲ ਸਿਲਕ ਦੀ ਬਾਟਮ ਰਹੇਗੀ ਤੇ ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਗੇ ਜੀ, ਵਿਦ ਲਾਈਨਿੰਗ ਸੂਟ ਬਣਨਗੇ, ਕਿਉਂਕਿ ਭੈਣਾਂ ਮੇਰੀਆਂ ਫਿਰ ਫਟਾਫਟ ਵੀਡੀਓ ਦੇਖ ਕੇ ਮੈਨੂੰ ਕਮੈਂਟ ਕਰਦੀਆਂ ਕਿ ਦੀਦੀ ਇਹ ਲਾਈਨਿੰਗ ਨਾਲ ਬਣਨਗੇ ਕਿ ਵਿਦਆਊਟ ਲਾਈਨਿੰਗ ਬਣਨਗੇ। ਇਸੇ ਕਰਕੇ ਮੈਂ ਕਹਿੰਦੀ ਹੁੰਦੀ ਹਾਂ ਵੀਡੀਓ ਪਲੀਜ਼ ਸਕਿਪ ਨਾ ਕਰਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ। ਲਓ ਜੀ, ਚੈੱਕ ਕਰੋ ਪ੍ਰਿੰਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਤੇ ਇਹਨਾਂ ਦੇ ਵਿੱਚ ਫਿਟਿੰਗ ਵੀ ਬਹੁਤ ਜ਼ਿਆਦਾ ਪਿਆਰੀ ਆਉਂਦੀ ਹੈ। ਇਹਦੇ ਨਾਲ ਤੁਸੀਂ ਬਾਟਮ ਬਣਵਾਉਣੀ, ਤੁਸੀਂ ਟਰਾਊਜ਼ਰ ਬਣਾਉਣਾ, ਇਹ ਤੁਸੀਂ ਮੈਨੂੰ ਦੱਸ ਦਿਓ ਤੇ ਦੁਪੱਟਾ ਜਿਹੜਾ ਲਾਈਕ ਕਰਦੇ ਹੋ ਅਸੀਂ ਦੁਪੱਟਾ ਲਾ ਦਾਂਗੇ। ਜੋ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਉਹ ਸਿਰਫ ਕੱਲੇ ਸੂਟ ਦੇ ਹੋ ਰਹੇ ਨੇ। ਲਓ ਜੀ, ਇਹ ਆ ਗਿਆ ਆਪਣਾ ਨੈਕਸਟ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਪਿਆਰਾ ਹੈ। ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਫਟਾਫਟ ਆਪਣਾ ਆਰਡਰ ਦੇ ਸਕਦੇ ਹੋ। ਲਓ, ਨੈਕਸਟ ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ ਜੀ, ਲਾਈਟ ਜਿਹਾ ਗੋਲਡਨ ਜਿਹਾ ਕਲਰ ਆਪਾਂ ਇਹਨੂੰ ਕਹਿ ਸਕਦੇ ਹਾਂ। ਇਹ ਪੀਚ ਕਲਰ ਨਹੀਂ, ਮਸਟਰਡ ਕਲਰ ਨਹੀਂ, ਇਹਨੂੰ ਲਾਈਟ ਗੋਲਡਨ ਜਿਹਾ ਕਲਰ ਆਪਾਂ ਕਹਿੰਦੇ ਹਾਂ। ਲਓ ਜੀ, ਇਹਦਾ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੀ ਅਸੀਂ ਬਰਬਰੀ ਲੈ ਕੇ ਆਉਂਦੇ ਹਾਂ ਜੀ ਤੁਹਾਡੇ ਲਈ ਬਹੁਤ ਡਿਫਰੈਂਟ ਡਿਜ਼ਾਈਨ ਲੈ ਕੇ ਆਉਂਦੇ ਹਾਂ, ਬਹੁਤ ਹੀ ਪਿਆਰੇ ਔਰ ਲਾਈਟ weight fabric ਲੈ ਕੇ ਆਉਂਦੇ ਹਾਂ ਜੀ। ਲਓ ਜੀ, ਇਹਦੇ ਨਾਲ ਤੁਸੀਂ ਦੁਪੱਟਾ ਬਾਏ ਕਰਨਾ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਜੋ ਦੁਪੱਟੇ ਦੇ ਚਾਰਜੇਸ ਨੇ ਉਹ ਅਲੱਗ ਰਹਿਣਗੇ। ਤੇ ਇਹ ਰਹੇਗੀ ਜੀ ਨਾਲ ਇਹਦੇ ਬਾਟਮ। ਲਓ ਜੀ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਤੁਸੀਂ ਟਰਾਊਜ਼ਰ ਬਣਾਓ, ਤੁਸੀਂ ਬਾਟਮ ਬਣਾਓ, ਇਹ ਤੁਹਾਡੀ ਚੋਇਸ ਹੈ। ਲਓ ਜੀ, ਇਹ ਆ ਗਿਆ ਨੈਕਸਟ ਪ੍ਰਿੰਟ, ਲਓ ਜੀ, ਸਾਰੇ ਹੀ ਕਲਰ ਪ੍ਰਿੰਟ ਬਹੁਤ ਜ਼ਿਆਦਾ ਡਿਫਰੈਂਟ ਨੇ ਤੇ ਬਹੁਤ ਹੀ ਪਿਆਰੇ ਨੇ। ਦੇਖੋ ਜੀ, ਕਿੰਨਾ ਪਿਆਰਾ ਪ੍ਰਿੰਟ ਹੈ। ਦੇਖੋ, ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਕਰਵਾਉਣਾ ਜਾਂ ਇੱਕ ਕਲਰ ਦਾ ਰੱਖਣਾ ਹੈ, ਤੁਸੀਂ ਮੈਨੂੰ ਦੱਸ ਦਿਓ, ਅਸੀਂ ਸੇਮ ਤੁਹਾਨੂੰ ਉਵੇਂ ਹੀ ਡਾਈ ਕਰਕੇ ਦੇ ਦਾਂਗੇ ਜਿਵੇਂ ਦਾ ਤੁਸੀਂ ਲਾਈਕ ਕਰੋਗੇ। ਠੀਕ ਹੈ ਜੀ। ਲਓ ਜੀ, ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ। ਲਓ ਜੀ, ਇਹ ਰਹੇਗੀ ਨਾਲ ਬਾਟਮ। ਬਾਟਮ ਵੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਦੇਖੋ, ਤੁਸੀਂ ਦੱਸ ਦਿਓ ਮੈਨੂੰ WhatsApp ਤੇ ਮੈਸੇਜ ਕਰਕੇ ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਫਿਰ ਵੀ ਤੁਹਾਨੂੰ ਕੋਈ ਕਨਫਿਊਜ਼ਨ ਆ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਲਿਓ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਪਿਆਰਾ, ਜਿਹਨੂੰ ਆਪਾਂ ਕਹਿ ਦਿੰਦੇ ਆ ਮਹਿੰਦੀਆ ਜਿਹਾ ਕਲਰ। ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਕਲਰ ਹੈ। ਤੇ ਇਹ ਆ ਗਈ ਜੀ ਨਾਲ ਬਾਟਮ। ਬਾਟਮ ਵੀ ਬਹੁਤ ਹੀ ਪਿਆਰੀ ਹੈ, ਦੇਖੋ। ਔਰ ਫੈਬਰਿਕ ਨੂੰ ਕੁਝ ਨਹੀਂ ਹੋਏਗਾ, ਕਿਉਂਕਿ ਭੈਣਾਂ ਸਾਡੀਆਂ ਸਪੈਸ਼ਲ ਕਮੈਂਟ ਕਰਦੀਆਂ ਕਿ ਦੀਦੀ ਸਾਨੂੰ ਫੈਬਰਿਕ ਬੈਸਟ ਚਾਹੀਦਾ। ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ, ਜੋ ਵੀ ਫੈਬਰਿਕ ਲੈ ਕੇ ਆਉਂਦੇ ਹਾਂ, ਤੁਹਾਡੇ ਲਈ ਬੈਸਟ ਫੈਬਰਿਕ ਲੈ ਕੇ ਆਉਂਦੇ ਹਾਂ। ਤੇ ਅਸੀਂ ਵੀਡੀਓ ਇਹ ਇਸੇ ਲਈ ਸ਼ੂਟ ਕਰਨੇ ਆ ਕਿ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਾ ਰਹੇ, ਕਿ ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀਡੀਓ ਸਕਿਪ ਨਾ ਕਰਿਆ ਕਰੋ। ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਦੀ ਡਿਟੇਲ ਹੈ ਉਹ ਸਾਰੀ ਦਿੱਤੀ ਹੁੰਦੀ ਹੈ, ਤਾਂ ਤੁਸੀਂ ਪਲੀਜ਼ ਵੀਡੀਓ ਸਾਰੀ ਦੇਖਿਆ ਕਰੋ। ਠੀਕ ਹੈ ਜੀ। ਚਲੋ ਜੀ, ਪ੍ਰਿੰਟ ਚੈੱਕ ਕਰ ਲਓ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਕਲਰ। ਦੇਖੋ ਕਿੰਨੇ ਪਿਆਰੇ ਨੇ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੁਬਾਰਾ ਚੈੱਕ ਕਰਵਾ ਦਿੰਦੀ ਹਾਂ। ਠੀਕ ਹੈ ਜੀ, ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਅਗਰ ਹੋਰ ਸਟਾਕ ਆਇਆ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੋਰ ਡਿਜ਼ਾਈਨ ਆ ਜਾਣਗੇ, ਹੋਰ ਪ੍ਰਿੰਟ ਆ ਜਾਣਗੇ। ਲਓ ਜੀ, ਤੁਸੀਂ ਇੱਕ ਵਾਰੀ ਸਾਰੇ ਕਲਰ ਦੇਖ ਲਓ। ਫਸਟ ਆ ਗਿਆ ਜੀ ਇਹ ਵਾਲਾ ਮਹਿੰਦੀਆ ਕਲਰ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਔਰ ਸੈਕਿੰਡ ਆ ਗਿਆ ਜੀ ਇਹ ਵਾਲਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਮੈਨੂੰ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਨੈਕਸਟ ਆ ਗਿਆ ਜੀ ਫਰੋਜੀ। ਦੇਖੋ, ਲਾਈਟ ਜਿਹਾ, ਬਹੁਤ ਜ਼ਿਆਦਾ ਡਾਰਕ ਨਹੀਂ, ਲਾਈਟ ਹੈ ਜੀ ਇਹ, ਬਹੁਤ ਸੋਹਣਾ ਲੱਗ ਰਿਹਾ। ਤੇ ਨੈਕਸਟ ਆ ਗਿਆ ਜੀ ਇਹ ਵਾਲਾ ਮਹਿਰੂਨ ਸ਼ੇਡ, ਬਹੁਤ ਹੀ ਜ਼ਿਆਦਾ ਪਿਆਰੀ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ ਕਲਰ, ਬਹੁਤ ਜ਼ਿਆਦਾ ਪਿਆਰਾ। ਤੇ ਨੈਕਸਟ ਆ ਗਿਆ ਇਹ ਵਾਲਾ ਪ੍ਰਿੰਟ, ਕਲਰ ਦੇਖੋ ਕਿੰਨਾ ਪਿਆਰਾ। ਸਾਰੇ ਕਲਰ ਜਿਹੜੇ ਨੇ ਬਹੁਤ ਜ਼ਿਆਦਾ ਡਿਫਰੈਂਟ ਤੇ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ। ਇਹ ਰਹੇਗੀ ਜੀ ਨਾਲ ਇਹਦੇ ਬਾਟਮ। ਪਲੀਜ਼ ਜਿਹੜਾ ਤੁਸੀਂ ਸਕਰੀਨਸ਼ਾਟ ਲਓਗੇ, ਕਲੀਅਰ ਸਕਰੀਨਸ਼ਾਟ ਲਿਓ, ਕਿਉਂਕਿ ਸਾਨੂੰ ਕੋਈ ਕਨਫਿਊਜ਼ਨ ਨਾ ਰਹੇ ਦੇਖਣ ਦੇ ਵਿੱਚ। ਕਈ ਵਾਰੀ ਨਾ ਜਦੋਂ ਲਾਈਟ ਪੈਂਦੀ ਹੈ ਤਾਂ ਸਕਰੀਨਸ਼ਾਟ ਜਿਹੜਾ ਨਾ ਬਹੁਤ ਜ਼ਿਆਦਾ ਡਾਰਕ ਤੇ ਥੋੜ੍ਹਾ ਜਿਹਾ ਸਾਫ਼ ਨਹੀਂ ਆਉਂਦਾ, ਉਹਦੇ 'ਚ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਜਾਂਦੀ ਹੈ। ਤੇ ਲਓ ਜੀ, ਨੈਕਸਟ ਚੈੱਕ ਕਰੋ, ਇਹ ਆ ਗਿਆ ਜੀ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਕਲਰ ਹੈ। ਤੇ ਨੈਕਸਟ ਆ ਗਿਆ ਜੀ ਇਹ ਵਾਲਾ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।